ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹਿ। उसको सबकी चिंता है, वो भरता उसे जो खाली है। पाते हैं सब उसके दर से, खाली कौन सवाली है। ਇੱਥੇ ਸਵਾਲੀ ਜਿਹੜਾ ਕਿਹਾ ਗਿਆ ਨਾ, ਇਹ ਜਗਿਆਸੂ ਨੂੰ ਜਾਂ ਕਹਿ ਲਈਏ ਕਿ ਜਾਚਕ ਨੂੰ ਕਿਹਾ ਗਿਆ ਹੈ, ਜਾਂ ਸਮਝੀਏ ਕਿ ਇਹ ਮੈਨੂੰ ਕਿਹਾ ਗਿਆ। ਜੇਕਰ ਅਸੀਂ ਸੱਚੇ ਜਗਿਆਸੂ ਹਾਂ, ਯਾਨੀ ਰੱਬ ਨੂੰ ਮਿਲਣ ਦੇ ਮੁਤਲਾਸ਼ੀ ਹਾਂ, ਸਾਡੇ ਸਵਾਲ ਜਿਹੜੇ ਨੇ ਨਾ, ਤਰਕਾਂ ਕੁਤਰਕਾਂ ਵਿੱਚੋਂ ਨਹੀਂ ਆਉਣੇ ਚਾਹੀਦੇ, ਮਨ ਦੀ ਸੱਚੀ ਭੁੱਖ ਵਿੱਚੋਂ ਪੈਦਾ ਹੋਣੇ ਚਾਹੀਦੇ ਨੇ। ਮਹਾਂਪੁਰਸ਼ਾਂ ਅੱਗੇ ਝੋਲੀ ਅੱਡ ਕੇ ਸਵਾਲ ਪੁੱਛੀਏ ਤੇ ਜ਼ਿੰਦਗੀ ਦਾਅ ਤੇ ਲਾਉਣ ਦੀ ਹਿੰਮਤ ਰੱਖੀਏ। ਸਵਾਲ ਚਾਹੇ ਸੰਸਾਰਿਕ ਹੋਵੇ ਜਾਂ ਰੂਹਾਨੀ, ਸਵਾਲੀ ਨੂੰ ਪਹਿਲੋਂ ਖਾਲੀ ਹੋਣਾ ਪਵੇਗਾ, ਖਾਲੀ ਹੋਣਾ ਚਾਹੀਦਾ। ਆਮ ਤੌਰ ਤੇ ਕੀ ਹੁੰਦਾ ਹੈ ਕਿ ਸਵਾਲ ਕਰਨ ਵਾਲਾ ਆਪਣੇ ਨਾਲ ਦੋ ਚਾਰ ਜਵਾਬ ਲੈ ਕੇ ਤੁਰਦਾ, ਘਰੋਂ ਲੈ ਕੇ ਆਉਂਦਾ ਤੇ ਸੋਚ ਕੇ ਤੁਰਦਾ ਏ ਕਿ ਮੈਨੂੰ ਤਾਂ ਬਹੁਤ ਕੁਝ ਆਉਂਦਾ। ਸਵਾਲ ਕਰਨ ਲਈ ਹੀ ਸਵਾਲ ਕਰਦਾ, ਜਵਾਬ ਪਾਉਣ ਲਈ ਨਹੀਂ। ਸਵਾਲ ਵੀ ਤਾਂ ਹੀ ਕਰਦਾ ਕਿ ਜੋ ਮੈਂ ਜਾਣਦਾ ਹਾਂ, ਬਸ ਇਹ ਪੱਕਾ ਹੋ ਜਾਵੇ ਕਿ ਉਹ ਹੀ ਠੀਕ ਹੈ। ਮੇਰੇ ਕੋਲ ਤੇ ਇੰਨਾ ਗਿਆਨ ਆ ਕਿ ਮੈਂ ਹੋਰ ਦਸਾਂ ਜਣਿਆਂ ਨੂੰ ਪੜ੍ਹਾ ਸਕਦਾ। ਬਸ ਇੱਥੋਂ ਬੰਦਾ ਮਰਦਾ। ਆਪਣਾ ਉਧਾਰ ਦਾ ਗਿਆਨ, ਜੋ ਵੀ ਕੂੜ ਕਬਾੜ ਇਕੱਠਾ ਕਰਕੇ ਰੱਖਿਆ ਹੈ, ਉਸ ਨੂੰ ਬਾਹਰ ਸੁੱਟਣਾ ਹੀ ਬਣਦਾ ਹੈ, ਕਿਉਂਕਿ ਹਾਲੇ ਤੀਕਰ ਇਸ ਚਤੁਰਾਈ ਨੇ ਮਨ ਨੂੰ ਠੰਡਕ ਨਹੀਂ ਦਿੱਤੀ, ਉਲਟਾ ਦੁਬਿਧਾ ਵਧਾਈ ਹੈ। ਕਿਉਂਕਿ ਜੇ ਇਸ ਝੂਠੇ ਗਿਆਨ ਤੇ ਖਿਆਲੀ ਜਵਾਬਾਂ ਵਿੱਚ ਕੋਈ ਸਾਰ ਹੁੰਦਾ ਤਾਂ ਹੁਣ ਤੱਕ ਇਹ ਸਵਾਲ ਗਿਰ ਚੁੱਕੇ ਹੁੰਦੇ। ਜਿਸ ਨੂੰ ਸਿਰਫ ਸੁਣਾਉਣ ਦਾ ਸ਼ੌਕ ਹੈ ਤੇ ਸੁਣਨ ਦੀ ਜਾਚ ਨਹੀਂ, ਉਹ ਖਾਲੀ ਰਹਿ ਜਾਂਦਾ ਹੈ। ਗੁਰਬਾਣੀ ਵਿੱਚ ਸੁਣਨ ਦੀ ਮਹਾਨਤਾ ਦੱਸੀ ਗਈ ਹੈ ਤੇ ਸੁਣਨਾ ਵੀ ਇਆਣਾ ਬਣ ਕੇ। ਗੁਰ ਕੀ ਮਤ ਤੂੰ ਲੈ ਇਆਣੇ। ਜਪਜੀ ਸਾਹਿਬ ਵਿੱਚ ਜਿੱਥੇ ਮੰਨਿਆਂ ਦੀ ਮਹਾਨਤਾ ਪ੍ਰਗਟਾਈ ਹੈ, ਸੁਣਿਆਂ ਦੀ ਮਹਾਨਤਾ ਦਰਸਾਉਂਦੀਆਂ ਪੌੜੀਆਂ ਅਲੱਗ ਨੇ।
ਸੁਣਨ ਵਿੱਚ ਐਸੀ ਕੋਈ ਕਮੀ ਰਹਿ ਜੇ, ਅਗਰ ਪੂਰੀ ਮਗਨਤਾ ਨਾਲ ਸੁਣਿਆ ਹੀ ਨਾ ਜਾਵੇ, ਤਾਂ ਫਿਰ ਸਹੀ ਮੰਨਣਾ ਕਿਵੇਂ ਹੋਏਗਾ? ਕਈ ਵਾਰ ਇਵੇਂ ਦਾ ਪੜ੍ਹਿਆ ਲਿਖਿਆ ਬੰਦਾ ਆਪਣੀ ਹੀ ਮੂਰਖਤਾ ਭਰੀ ਹੈਂਕੜ ਵਿੱਚ ਖਾਲੀ ਰਹਿ ਜਾਂਦਾ ਹੈ ਤੇ ਸਿੱਧਾ ਸਾਦਾ, ਸਰਲ, ਅਨਪੜ੍ਹ, ਜੋ ਬਾਹਰ ਤੋਂ ਭੋਲਾ ਪਰ ਅੰਦਰੋਂ ਸਿਆਣਾ ਹੁੰਦਾ ਹੈ, ਅੱਗੇ ਲੰਘ ਜਾਂਦਾ ਹੈ। ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ।